ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਪੰਜਾਬ ਦੇ D G P Gaurav Yadav ਨੂੰ ਤਲਬ ਕੀਤਾ ਗਿਆ ਹੈ। ਜੀ ਹਾਂ, ਇਹ ਵੱਡੀ ਕਾਰਵਾਈ ਕਹਿ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਇੱਕ ਵੱਡਾ ਸੰਦੇਸ਼ ਕਹਿ ਸਕਦੇ ਹੋ ਪੰਜਾਬ ਦੇ ਲਈ। ਇਹ ਗੱਲ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਜਿਹੜੀਆਂ ਹੁਣ ਇਹ ਬਾਈ ਇਲੈਕਸ਼ਨ ਚੋਣਾਂ ਜਾਂ ਜਿਮਨੀ ਚੋਣਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਤਰਨਤਾਰਨ ਦੇ ਵਿੱਚ ਹੋ ਕੇ ਹਟੀਆਂ ਨੇ, ਉਸ ਥਾਂ ਦੇ ਉੱਤੇ ਜਦੋਂ ਇਲੈਕਸ਼ਨਸ ਹੋ ਰਹੀਆਂ ਸੀਗੀਆਂ ਉਦੋਂ punjab police ਦੀ ਕਾਰਜਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਹੋਏ ਨੇ ਤੇ ਵੱਡੇ ਸਵਾਲ ਖੜੇ ਹੋਣ ਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਦਿੱਲੀ ਵਾਲੇ ਆਪਣੇ ਦਫ਼ਤਰ ਦੇ ਵਿੱਚ ਡੀਜੀਪੀ ਨੂੰ ਤਲਬ ਕਰ ਲਿਆ ਤੇ ਸਾਰੀ ਜਿਹੜੀ ਜਾਂਚ ਪਹਿਲਾਂ ਕਰਵਾਈ ਜਾ ਰਹੀ ਸੀ ਉਸ ਦੇ ਬਾਰੇ ਰਿਪੋਰਟ ਮੰਗੀ ਹੈ। ਤੇ ਇਹ ਵੱਡਾ ਇੱਕ ਸੰਦੇਸ਼ ਵੀ ਕਹਿ ਸਕਦੇ ਹੋ ਕਿ ਈਸੀਆਈ ਦਾ ਪੰਜਾਬ ਦੇ ਪ੍ਰਤੀ ਹੈ, ਜਿੱਥੇ ਜਿੱਥੇ ਚੋਣਾਂ ਹੋ ਰਹੀਆਂ ਨੇ ਤੇ ਉਸ ਜਗ੍ਹਾ ਨੂੰ ਲੈ ਕੇ ਵੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ tarn taran by election ਦੇ ਹੋਈਆਂ ਉਸ ਵੇਲੇ ਸੁਖਬੀਰ ਸਿੰਘ ਬਾਦਲ ਵੱਲੋਂ ਯਾਨੀ ਕਿ ਅਕਾਲੀ ਦਲ ਬਾਦਲ ਵੱਲੋਂ punjab police ਦੇ ਖਿਲਾਫ ਤਕਰੀਬਨ ਤਕਰੀਬਨ ਨੌ ਤੋਂ ਦਸ ਸ਼ਿਕਾਇਤਾਂ ਈਸੀਆਈ ਨੂੰ ਭੇਜੀਆਂ ਗਈਆਂ, ਕਿਉਂਕਿ ਉਸ ਸਮੇਂ ਜਿੱਥੇ ਬਾਈ ਇਲੈਕਸ਼ਨ ਹੁੰਦੀ ਹੈ ਜਾਂ ਜਿਮਨੀ ਚੋਣ ਕੋਈ ਵੀ ਹੁੰਦੀ ਹੈ ਉਦੋਂ ਈਸੀਆਈ ਹੀ ਉਸ ਸਾਰੀ ਚੀਜ਼ ਨੂੰ ਕੰਟਰੋਲ ਕਰਦਾ ਹੈ। ਤੇ ਇਲਜ਼ਾਮ ਇਹ ਲੱਗੇ ਕਿ punjab police ਸੱਤਾਧਰ ਪਾਰਟੀ ਭਗਵੰਤ ਸਰਕਾਰ ਦੀ ਮਦਦ ਕਰ ਰਹੀ ਹੈ, ਉਹਨਾਂ ਦੇ ਬੰਦਿਆਂ ਦੇ ਉੱਤੇ ਝੂਠੇ ਮੁਕੱਦਮੇ ਪਾਏ ਤੇ ਉਹਨਾਂ ਦੇ ਬੰਦਿਆਂ ਨੂੰ ਚੱਕ ਕੇ ਜੇਲ੍ਹ ਭੇਜਿਆ ਜਾਂ ਕਹਿ ਲਓ ਕਿ ਹਿਰਾਸਤ ਦੇ ਵਿੱਚ ਲੈ ਲਿਆ ਤੇ ਨਾਲ ਦੇ ਨਾਲ ਹੀ ਲੋਕਾਂ ਨੂੰ ਜਿਹੜੇ ਅਕਾਲੀ ਵਰਕਰ ਨੇ ਉਹਨਾਂ ਨੂੰ ਡਰਾਇਆ ਧਮਕਾਇਆ ਤਾਂ ਕਿ ਉਹ ਜਿਹੜੀ ਵੋਟ ਹੈ ਉਹ ਡਰਾ ਧਮਕਾ ਕੇ ਆਮ ਆਦਮੀ ਪਾਰਟੀ ਨੂੰ ਪਾ ਦੇਣ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਇਹਨਾਂ ਦੇ ਇਲਜ਼ਾਮ ਲੱਗੇ ਤਾਂ ਵੱਡੀ ਕਾਰਵਾਈ ਪੰਜਾਬ ਦੇ ਵਿੱਚ ਹੋਈ, ਤਰਨਤਾਰਨ ਦੇ ਵਿੱਚ ਹੋਈ, ਜਦੋਂ ਐਸਐਸਪੀ ਰਵਜੋਤ ਗਰੇਵਾਲ ਨੂੰ ਹਟਾ ਦਿੱਤਾ ਗਿਆ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਪਹਿਲੀ ਵਾਰ ਪੰਜਾਬ ਦੇ ਵਿੱਚ ਕਿਤੇ ਹੋਇਆ ਕਿ ਕਿਸੇ ਮਹਿਲਾ ਐਸਐਸਪੀ ਨੂੰ, ਉਹ ਵੀ ਤਰਨਤਾਰਨ ਇਲਾਕੇ ਦੇ, ਜਿਹੜਾ ਇਲਾਕਾ ਬਹੁਤ ਸੈਂਸਿਟਿਵ ਮੰਨਿਆ ਜਾਂਦਾ ਹੈ, ਉਸ ਵੇਲੇ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਉਸ ਦੇ ਨਾਲ ਹੀ ਅਕਾਲੀ ਦਲ ਬਾਦਲ ਹੋਰਾਂ ਦਾ ਜਿਹੜਾ ਕਹਿ ਲਓ ਕਿ ਇੱਕ ਸਟੈਂਡ ਸੀ ਜਾਂ ਫਿਰ ਉਹਨਾਂ ਦੀ ਪਾਰਟੀ ਨੂੰ ਕਹਿ ਲਓ ਕਿ ਮਸ਼ਹੂਰੀ ਮਿਲ ਗਈ ਜਾਂ ਉਹਨਾਂ ਨੂੰ ਇੱਕ ਸਟਰੋਂਗ ਮੈਸੇਜ ਮਿਲ ਗਿਆ ਕਿ ਹਾਂ ਸਾਡੇ ਸਾਡੀ ਸ਼ਿਕਾਇਤਾਂ ਦੇ ਉੱਤੇ ਵੱਡੀ ਕਾਰਵਾਈ ਹੋਈ, ਲੋਕਾਂ ਦੇ ਵਿੱਚ ਗੱਲਾਂ ਵੀ ਚੱਲੀਆਂ ਤੇ ਕੰਪੀਟੀਸ਼ਨ ਦੇ ਵਿੱਚ ਸੈਕਿੰਡ ਵੀ ਆਏ। ਤੇ ਹੁਣ ਜਿਹੜੇ ਮਾਮਲੇ ਉਸ ਸਮੇਂ ਦਰਜ ਕੀਤੇ ਗਏ ਅਕਾਲੀ ਵਰਕਰਾਂ ਦੇ ਉੱਤੇ, ਉਸ ਬਾਰੇ ਜਿਹੜੀ ਜਾਂਚ ਚੱਲ ਰਹੀ ਸੀ ਉਸੇ ਨੂੰ ਲੈ ਕੇ ਹੁਣ ਡੀਜੀਪੀ ਨੂੰ ਤਲਬ ਕਰ ਲਿੱਤਾ ਗਿਆ। ਜਿਹੜੀ ਈਸੀਆਈ ਵੱਲੋਂ ਚਿੱਠੀ ਲਿਖੀ ਗਈ ਉਹਦੇ ਵਿੱਚ ਲਿਖਿਆ ਗਿਆ, ਜੋ ਉਹਨਾਂ ਨੇ ਲਿਖਿਆ ਮੈਂ ਤੁਹਾਨੂੰ ਉਹੀ ਪੜ੍ਹ ਕੇ ਸੁਣਾਉਣਾ। ਜਿਵੇਂ ਤੁਹਾਡੇ ਧਿਆਨ ਵਿੱਚ ਹੈ ਕਿ ਭਾਰਤ ਦੀ ਚੋਣ ਕਮਿਸ਼ਨ ਨੇ ਅੱਠ ਗਿਆਰਾਂ ਨੂੰ ਤਰਨਤਾਰਨ ਦੇ ਐਸਐਸਪੀ ਡਾਕਟਰ ਰਜੋਤ ਗਰੇਵਾਲ ਨੂੰ ਮੁਅੱਤਲ ਕਰ ਦਿੱਤਾ, ਕਿਉਂਕਿ ਤਰਨਤਾਰਨ ਵਿਧਾਨ ਸਭਾ ਹਲਕੇ ਵਿੱਚ ਬਾਈ ਇਲੈਕਸ਼ਨ ਦੇ ਐਲਾਨ ਤੋਂ ਬਾਅਦ ਜਿਹੜੀ ਅਨੁਸ਼ਾਸਨਹੀਨਤਾ ਦੇ ਗੰਭੀਰ ਇਲਜ਼ਾਮ ਤੇ ਕੋਤਾਹੀ ਸਾਹਮਣੇ ਆਈ ਸੀ, ਜਿਹੜੀ ਈਸੀਆਈ ਨੇ ਜਾਂਚ ਕਰਵਾਈ। ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਕਿ ਇਹ ਜਿਹੜੀਆਂ ਸ਼ਿਕਾਇਤਾਂ ਹੋਈਆਂ ਇਹਨਾਂ ਦਾ ਵਰਤਾਵ ਗੰਭੀਰ ਕਮੀਆਂ ਵੀ ਸਾਹਮਣੇ ਆਈਆਂ। ਕੋਤਾਹੀ ਤਾਂ ਹੋਈ ਹੋਈ, ਪਰ ਜਿਹੜੀਆਂ ਵੱਡੀਆਂ ਕਮੀਆਂ ਆਈਆਂ ਉਹ ਵੀ ਸਾਹਮਣੇ ਆਈਆਂ, ਜਿਸ ਨੂੰ ਲੈ ਕੇ ਚਿੰਤਾਵਾਂ ਉੱਠਦੀਆਂ ਰਹੀਆਂ, ਤਾਂ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਇਸ ਚੋਣ ਨੂੰ ਕਰਵਾ ਰਹੀ ਸੀ ਉਹਨਾਂ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਸੀ ਕਿ ਜਿਹੜੀ ਇਲੈਕਸ਼ਨ ਆ ਉਹ ਫੇਅਰ ਹੋਵੇ, ਇੱਕ ਤਰਫਾ ਨਾ ਹੋਵੇ ਤੇ ਸਾਰੀ ਨਿਰਪੱਖ ਹੋਵੇ। ਤਾਂ ਇਸੇ ਨੂੰ ਲੈ ਕੇ ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਐਕਸ਼ਨ ਟੇਕਨ ਰਿਪੋਰਟ ਜਿਹੜੀ ਮੰਗੀ ਗਈ ਹੈ ਡੀਜੀਪੀ ਤੋਂ ਤਲਬ ਕਰਕੇ, ਤੇ ਡੀਜੀਪੀ ਨੂੰ ਖੁਦ ਈਸੀਆਈ ਦੇ ਦਿੱਲੀ ਵਾਲੇ ਦਫ਼ਤਰ ਬੁਲਾਇਆ ਗਿਆ ਹੈ। ਤੇ ਇੱਕ ਇਹ ਵੱਡੀ ਕਾਰਵਾਈ ਤੁਸੀਂ ਸਮਝ ਸਕਦੇ ਹੋ ਕਿ ਇਹ ਹੋਈ ਹੈ Sukhbir Badal ਹੋਰਾਂ ਦੇ ਸ਼ਿਕਾਇਤਾਂ ਦੇ ਉੱਤੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ ਖਬਰ ਤੇ, ਤੇ ਤੁਹਾਡਾ ਕੀ ਕੁਝ ਕਹਿਣਾ ਹੈ Tarn Taran by election ਦੇ ਵਿੱਚ ਜੋ ਕੁਝ ਹੋਇਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।